ਬਠਿੰਡਾ ਦੇ ਗੁਰੂ ਤੇਗ ਬਹਾਦਰ ਨਗਰ ਵਿਖੇ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਕੱਟਿਆ ਗਿਆ ਹਰਿਆ ਭਰਿਆ ਦਰਖਤ ਅਤੇ ਮੋਟਾ ਦਰਖਤ। ਇਸ ਨੂੰ ਲੈ ਕੇ ਦੁਕਾਨਦਾਰ ਨੇ ਜਤਾਇਆ ਰੋਸ ਤੇ ਦਿੱਤੀ ਇੱਕ ਇਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਇੱਕ ਦਰਖਾਸਤ। ਸ਼ੁੱਕਰਵਾਰ ਨੂੰ 5 ਵਜੇ ਦੇ ਲਗਭਗ ਬਠਿੰਡਾ ਦੇ ਗੁਰੂ ਤੇਗ ਬਹਾਦਰ ਨਗਰ ਵਿਖੇ ਇੱਕ ਦੁਕਾਨਦਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਨੇ ਇਹ ਦਰਖਤ ਲਗਾਏ ਸੀ ਤੇ ਅੱਜ ਨਗਰ ਨਿਗਮ ਦੇ ਕਰਮਚਾਰੀ ਨੇ ਜਿਹੜੇ ਉਹ ਆਏ ਨੇ ਸਵੇਰੇ 9, 9:30 ਵਜੇ ਦੇ ਲਗਭਗ ਤੇ ਉਹਨਾਂ ਵੱਲੋਂ ਉਸ ਦੇ ਬਾਹਰ ਦੇ ਵਿੱਚ ਲੱਗਿਆ ਇੱਕ ਹਰਿਆ ਭਰਿਆ ਦਰਖਤ ਹੈ ਜਿਹੜਾ ਉਹ ਕੱਟ ਦਿੱਤਾ ਗਿਆ, ਜਿਸ ਨੂੰ ਲੈ ਕੇ ਉਸ ਨੇ ਇਤਰਾਜ਼ ਆਪਣਾ ਜਤਾਇਆ ਤੇ ਉਸ ਨੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਇਸ ਸੰਬੰਧੀ ਦਰਖਾਸਤ ਇੱਕ ਆਪਣਾ ਦਿੱਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਜਿਹੜੇ ਵੀ ਅਧਿਕਾਰੀਆਂ ਵੱਲੋਂ ਜਾਂ ਜਿਹੜੇ ਕਰਮਚਾਰੀਆਂ ਵੱਲੋਂ ਇਹ ਦਰਖਤ ਦੀ ਆਪਣਾ ਕੱਟਿਆ ਗਿਆ ਹੈ, ਉਸ ਦੇ ਉੱਤੇ ਕਾਰਵਾਈ ਦੀ ਉਸ ਵੱਲੋਂ ਮੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਗੁਰੂ ਤੇਗ ਬਹਾਦਰ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਹਰਿਆ ਭਰਿਆ ਤੇ ਮੋਟਾ ਦਰਖਤ ਹੈ ਜਿਹੜਾ ਉਹ ਅੱਜ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਕੱਟਿਆ ਗਿਆ ਹੈ ਅਤੇ ਉਸ ਨੂੰ ਲੈ ਕੇ ਇੱਕ ਦੁਕਾਨਦਾਰ ਵੱਲੋਂ, ਜਿਸ ਨੇ ਇਹ ਦਰਖਤ ਲਗਾਇਆ ਸੀ, ਉਸ ਨੇ ਇਸ ਨੂੰ ਲੈ ਕੇ ਇਤਰਾਜ਼ ਆਪਣਾ ਜਤਾਇਆ ਤੇ ਉਸ ਨੇ ਨਗਰ ਨਿਗਮ ਵਿਖੇ ਇਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਇੱਕ ਸ਼ਿਕਾਇਤ ਉਸ ਵੱਲੋਂ ਦਿੱਤੀ ਗਈ ਹੈ।
ਕੀ ਨਾਂ ਤੁਹਾਡਾ?
ਸੁਖਪਾਲ ਹੈ ਜੀ ਮੇਰਾ।
ਕਿਹੜਾ ਏਰੀਆ ਹੈ?
ਇਹ ਜਹਾਨ ਨਗਰ ਹੈ। ਹਾਂ, ਅੱਜ ਤੇਗ ਬਹਾਦਰ ਨਗਰ।
ਕੀ ਹੋਇਆ ਕੀ ਇੱਥੇ ਆ ਕਮੇਟੀ ਵਾਲੀ?
ਇਹਦਾ ਜੀ ਕਮੇਟੀ ਵਾਲੇ ਮਸ਼ੀਨ ਲਈ ਫਿਰਦੇ ਸੀਗੇ ਜੀ।
ਅੱਛਾ।
ਤੇ ਉਹ ਵੱਢ ਗਏ ਜੀ।
ਕਿੱਡੇ ਕਿੱਡੇ ਮੋਟੇ ਮੋਟੇ ਸੀਗੇ?
ਮੋਟੇ ਮੁੱਢ ਤਾਂ ਸੀਗੇ, ਹੈਗੇ ਸੀ, ਸੂਤ ਹੀ ਸੀ, ਬਾਹਲੇ ਮੋਟੇ ਵੀ ਨਹੀਂ ਸੀਗੇ ਇੰਨੇ। ਵੀ ਆਹ ਪਏ ਆ ਜੀ, ਆਹੀ ਹੈ।
ਕੀ ਲੱਗਦਾ ਵੀ ਇੱਕ ਪਾਸੇ ਹਰੇ ਭਰੇ ਦਰਖਤਾਂ ਨੂੰ ਸ਼ਰੇਆਮ ਵੱਢੇ ਜਾ
ਹਾਂਜੀ। ਆਪਾਂ ਜੀ ਛਾਂ ਖਾਤਰ ਹੀ ਬੰਨੇ ਰੱਖਦੇ ਆ ਦਰਖਤ।
ਪਹਿਲਾਂ ਵੀ ਇੱਕ ਕਮੇਟੀ ਵਾਲੇ ਨਾਲ ਖਰਾਬੀ।
ਹਾਂਜੀ, ਇੱਕ ਮਿੰਟ।
ਅੱਜ ਕਾਰਪੋਰੇਸ਼ਨ।
ਇੱਕ ਮਿੰਟ ਜੀ, ਕਮਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਕਿਹੜਾ ਏਰੀਆ ਇਹ?
ਇਹ ਗੁਰੂ ਤੇਗ ਬਹਾਦਰ ਨਗਰ ਹੈ ਜੀ।
ਹਾਂਜੀ, ਕੀ ਹੋਇਆ?
ਤੇ ਮੈਂ ਇੱਥੇ ਕਿਰਾਣਾ ਸ਼ਾਪ ਚਲਾਉਣਾ। ਇਹ ਦੋ ਦਰਖਤ ਮੇਰੇ ਦੁਕਾਨ ਮੂਹਰੇ ਲੱਗੇ ਹੋਏ ਨੇ। ਆਹ ਤੋਂ ਸਾਲ ਡੇਢ ਸਾਲ ਪਹਿਲਾਂ ਕਮੇਟੀ ਵਾਲੇ ਆਏ, ਆਹ ਕਾ ਦਿਖਾਓ ਜੀ ਵੀਰ ਜੀ, ਕਵਰ ਕਰਿਓ ਨਾ, ਦਿਖਾਓ ਨਾ।
ਤੁਸੀਂ ਉਹ ਦੱਸੋ।
ਤੇ ਕਮੇਟੀ ਵਾਲੇ ਕਹਿੰਦੇ ਅਸੀਂ ਛਾਂਗਣ ਆਏ ਜੀ। ਆ ਸਾਰਾ ਵੱਢ ਕੇ ਸੱਤਿਆਨਾਸ਼ ਕਰਕੇ ਬੂਟੇ ਦਾ। ਤੇ ਮੈਂ 20 22 ਸਾਲ ਲਾ ਕੇ ਮਸਾਂ ਪਾਲੇ ਸੀ, ਦੋ ਦਰਖਤ ਮੈਂ ਹੱਥ ਨਾਲ ਲਾਏ ਹੋਏ ਸੀਗੇ। ਇਹ ਦੋਨੇ ਦਰਖਤ ਮੇਰੇ ਸੱਤਿਆਨਾਸ਼ ਕਰਕੇ। ਅੱਜ ਮੈਂ ਰੋਟੀ ਖਾਣ ਗਿਆ ਕਰੀਬ 9, 9:30 ਵਜੇ, ਤੇ ਮਗਰੋਂ ਚੁੱਪ ਕਰਕੇ ਆ ਕੇ ਵੱਢ ਕੇ, ਨਾ ਕੋਈ ਮੈਨੂੰ ਦੱਸਿਆ ਨਾ ਕਿ ਸਰ ਮੇਰੀ ਦੁਕਾਨ ਮੂਹਰੇ ਮੈਂ ਲਾਏ ਪਿਆ, ਕੁਛ ਨਹੀਂ ਦੱਸਿਆ ਨਾ, ਸੱਤਿਆਨਾਸ਼ ਕਰਕੇ। ਇਸ ਸੰਬੰਧੀ ਮੈਂ ਕਮੇਟੀ ਦੇ ਨਿਗਰਾਨੀ ਇੰਜੀਨੀਅਰ ਜੀ ਨੂੰ ਮੈਂ ਕੰਪਲੇਂਟ ਦੇ ਕੇ ਆਇਆ, ਜਿਸ ਦੀ ਕਾਪੀ ਮੈਂ ਤੁਹਾਨੂੰ ਦੇ ਸਕਦਾ ਮੈਂ।
ਫਿਰ ਕੀ ਕਹਿੰਦੇ ਹੋ?
ਇਸ ਬਾਬਤ ਐਮਸੀ ਹਰਪਾਲ ਸਿੰਘ ਜੀ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਜਿਹੜੇ ਕੋਈ ਇਹਨਾਂ ਦੇ ਐਲਸੀ ਹੁੰਦੇ ਨੇ ਬਾਗਬਾਨੀ ਮਹਿਕਮੇ ਦੇ ਗੁਰਲਾਬ ਸਿੰਘ ਜੀ, ਉਹਨਾਂ ਨੂੰ ਵੀ ਇਸ ਬਾਰੇ ਪਤਾ ਹੈ।
ਕਿਉਂ ਵੱਢ ਕੇ ਗਏ ਆ? ਕਾਰਨ ਕੀ?
ਕੁਛ ਨਹੀਂ ਦੱਸਿਆ ਗਿਆ, ਕੁਛ ਨਹੀਂ ਪਤਾ, ਕੋਈ ਦੱਸਿਆ ਹੀ ਗਿਆ, ਬਸ ਕਹਿੰਦੇ ਛਾਂਗਣ ਆਏ ਆ ਜੀ।
ਕੀ ਲੱਗਦਾ ਹੈ ਸਰਕਾਰ ਵੱਲੋਂ ਦਰਖਤ ਲਗਾਏ ਜਾ ਰਹੇ ਆ, ਇਹਨਾਂ ਵੱਲੋਂ ਵੱਢੇ ਜਾ ਰਹੇ ਆ?
ਨਾ ਜੀ ਨਾ, ਸਰਕਾਰ ਵੱਲੋਂ ਕਿੱਥੋਂ ਲਾ ਕੇ ਆਏ, ਸਰਕਾਰ ਤਾਂ ਫਾਰਮੈਲਿਟੀ ਕਰਕੇ ਤੁਰ ਜਾਂਦੀ ਹੈ ਜੀ। ਆਹ ਤਾਂ ਕਵਰ ਕਰ ਦਿਖਾ ਜੀ, ਆਹ ਸੇ ਆਪਦੇ ਹੱਥਾਂ ਪਾਲੇ ਵੇ, ਤਿੰਨੇ ਦਰਖਤ ਆਪ ਹੱਥਾਂ ਲਾਏ ਵੇ, ਮੈਂ ਖੁਦ ਆਪ ਹੱਥਾਂ ਲਾਏ ਵੇ, ਏਡੇ ਏਡੇ ਬੂਟੇ ਲੈ ਕੇ ਲਾਏ ਸੀ ਮੈਂ ਖੁਦ ਮੈਂ।
ਕਿੰਨਾ ਕੁ ਦੁੱਖ ਹੋਇਆ ਫਿਰ ਅੱਜ ਇਹ ਦਰਖਤ ਵੱਢੇ?
ਦੁੱਖ ਕੀ ਜੀ, ਦੇਖੋ ਜੀ, ਮੈਂ ਇਹ ਤਾਂ ਸਾਰਿਆਂ ਨੂੰ ਲਈ ਹੈ ਸਰ, ਮੈਨੂੰ ਹੀ ਨਹੀਂ ਇਹਦਾ ਫਾਇਦਾ। ਇਹ ਬੂਟੇ ਛਾਂ ਦਿੰਦੇ ਆ ਸਾਨੂੰ, ਹੈ ਜੀ, ਹੈ ਜੀ, ਤੇ ਲੋਕ ਇਹਨਾਂ ਥੱਲੇ ਬਹਿੰਦੇ, 10 ਮਿੰਟ ਆਰਾਮ ਕਰਦੇ ਆ। ਹੁਣ ਕਿੱਥੇ ਆਊਗੀ ਛਾਂ, ਹੁਣ ਕਿਹੜੇ ਆਊਗੇ? ਰਹਿਣ ਦੇ ਪੰਛੀਆਂ ਦਾ ਰਹਿਣ ਬਸੇਰਾ ਜੀ, ਉਹ ਸਾਰਾ ਉਜਾੜ ਦਿੱਤਾ ਗਿਆ।
ਕੀ ਮੰਗ ਕਰਦੇ ਕਰ?
ਮੰਗ ਕਰਦਾ ਜੀ ਜਿਨ੍ਹਾਂ ਦੇ ਅਫਸਰ ਇਹਨਾਂ ਸੰਬੰਧਿਤ ਮਹਿਕਮਾ ਦੇ ਬੂਟੇ ਕੱਟਣ ਵਾਲੇ, ਜਿਹੜੇ ਬਾਗਬਾਨੀ ਨਾਲ ਸੰਬੰਧਿਤ ਜਿਹੜੇ ਆਰਡਰ ਦਿੱਤੇ ਜਿਹੜੇ ਅਫਸਰਾਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਕਮੇਟੀ ਵਾਲੇ ਚੱਕਣਾ ਇਸ ਵਕਤ।
ਤੇ ਕਮੇਟੀ ਵਾਲੇ ਚੱਕਣਾ ਸੀ, ਉਹ ਕਹਿੰਦੇ ਅਸੀਂ ਤਾਂ ਕੱਟਿਆ ਨਹੀਂ। ਮੈਂ ਜੇ ਤੂੰ ਚੱਕਿਆ ਤੁਸੀਂ ਵੀ ਮਤਲਬ ਕੱਟਿਆ ਹੀ ਨਹੀਂ, ਫਿਰ ਚੱਕਣ ਕਿਸੇ ਨਾਲ ਆ ਗਏ? ਤੁਹਾਨੂੰ ਕਿਤੋਂ ਸੁਪਨਾ ਆ ਗਿਆ ਵੀ ਇੱਥੇ ਦਰਖਤ ਵੱਢਿਆ ਪਿਆ? ਫਿਰ ਉਹ ਚਲੇ ਗਏ। ਉਹਨਾਂ ਨੂੰ ਮੈਂ ਚੱਕਣ ਨਹੀਂ ਦਿੱਤਾ, ਇਸ ਲਈ ਭਜਾ ਦਿੱਤਾ ਉਹਨੂੰ ਮੈਂ।